ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਅੱਜ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ bail ਦੇ ਉੱਤੇ ਛੱਡ ਦਿੱਤਾ ਆਮ ਆਦਮੀ ਪਾਰਟੀ ਦੇ ਵਿੱਚ ਖੁਸ਼ੀ ਦੀ ਲਹਿਰਾਂ ਸੁਭਾਵਿਕ ਹੈ ਕਿ ਨੈਸ਼ਨਲ ਕਨਵੀਨਰ ਸ਼ਰਾਬ ਘਟਾਲੇ ਕਰਕੇ 170 ਦਿਨ ਤੋਂ ਜੇਲ੍ਹ ਦੇ ਵਿੱਚ ਬੰਦ ਸੀ ਤੇ ਅੱਜ bail ਦੇ ਉੱਤੇ ਬਾਹਰ ਆ ਪਰ ਜਿਹੜੀ ਜੱਜਮੈਂਟ ਆਈ ਹੈ ਸੁਪਰੀਮ ਕੋਰਟ ਆਫ ਇੰਡੀਆ ਦੀ ਕੇਜਰੀਵਾਲ ਸਾਹਿਬ ਦੇ ਕੇਸ ਦੇ ਵਿੱਚ ਉੱਚ ਜਿਹੜੀਆਂ ਸ਼ਰਤਾਂ ਲਾਈਆਂ ਗਈਆਂ ਨੇ ਉਹ ਪੜਨ ਵਾਲੀਆਂ ਮੇਰੇ ਕੋਲ ਇਹ ਜਜਮੈਂਟ ਹੈ ਜਿਹੜੀ ED ਦੇ ਕੇਸ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੇਲ ਮਿਲੀ ਹੈ ਤੇ ਜਿਹੜੀ ਅੱਜ ਸੁਪਰੀਮ ਕੋਰਟ ਆਫ ਇੰਡੀਆ ਨੇ CBI ਦੇ ਕੇਸ ਦੇ ਵਿੱਚ ਦਿੱਤੀ ਔਰ ਜੋ ਇਹਦੀਆਂ ਸ਼ਰਤਾਂ ਨੇ ਪੈਰਾਗ੍ਰਾਫ 47 ਹੈ ਉਹਦੇ ਵਿੱਚ ਬੜਾ ਕਲੀਅਰਲੀ ਲਿਖਿਆ ਕਿ ਨਾ ਤਾਂ ਬਤੌਰ ਮੁੱਖ ਮੰਤਰੀ ਉਹ ਦਫ਼ਤਰ ਜਾ ਸਕਦੇ ਨੇ ਸਕੱਤਰੇਤ ਨਹੀਂ ਜਾ ਸਕਦੇ ਆਪਣੇ ਦਫ਼ਤਰ ਨਹੀਂ ਜਾ ਸਕਦੇ ਨਾ ਹੀ ਅਰਵਿੰਦ ਕੇਜਰੀਵਾਲ ਕਿਸੇ ਫਾਈਲ ਦੇ ਉੱਤੇ ਦਸਤਕਤ ਕਰ ਸਕਦੇ ਹੋਰ ਵੀ ਬਹੁਤ ਕੰਡੀਸ਼ਨਸ ਐ ਕਿ ਫਿਟਨੈਸ ਨੂੰ ਨਹੀਂ ਮਿਲ ਸਕਦੇ ਆਪਣੇ ਕੇਸ ਦੇ ਰਿਗਾਰਡਿੰਗ ਕੋਈ ਸਟੇਟਮੈਂਟ ਨਹੀਂ ਦੇ ਸਕਦੇ ਪਰ ਅੱਜ ਸਵਾਲ ਤਾਂ ਬਟਾ ਆਮ ਆਦਮੀ ਪਾਰਟੀ ਤੇ ਖੜਾ ਹੁੰਦਾ ਕਿ ਚਲੋ ਜਦੋਂ ਫੜੇ ਸੀ ਅਰਵਿੰਦ ਕੇਜਰੀਵਾਲ ਸਾਹਿਬ ਉਦੋਂ ਤਾਂ ਬਤੌਰ ਮੁੱਖ ਮੰਤਰੀ ਫੜੇ ਸੀ ਤੇ ਪਹਿਲਾ ਐਸਾ ਮੁੱਖ ਮੰਤਰੀ ਸੀ ਜਿਹਨੇ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਅਸਤੀਫਾ ਨਹੀਂ ਦਿੱਤਾ ਹਾਲਾਂਕਿ ਨੈਤਿਕਤਾ ਉਦੋਂ ਵੀ ਕਹਿੰਦੀ ਸੀ ਕਿ ਜਦੋਂ ਮੁੱਖ ਮੰਤਰੀ ਫੜ ਹੀ ਗਏ ਏਡੇ ਵੱਡੇ ਘਟਾਲੇ 'ਚ ਅਸਤੀਫਾ ਦੇ ਦੇਣਾ ਚਾਹੀਦਾ ਉਹਨਾਂ ਤੋਂ ਸੁਪਰੀਮ ਕੋਰਟ ਨੇ ਵੀ ਸਪਸ਼ਟ ਕਰਤਾ ਕਿ ਭਾਈ ਇਹ ਕੇਸ ਬਹੁਤ ਵੱਡਾ ਹੈ ਇਲਜ਼ਾਮ ਬੜੇ سنگੀਨ ਨੇ ਸੋ ਬਤੌਰ ਮੁੱਖ ਮੰਤਰੀ ਨਾ ਤਾਂ ਦਫਤਰ ਜਾ ਸਕਦੇ ਹੋ ਨਾ ਫਾਈਲਾਂ ਸਾਈਨ ਕਰ ਸਕਦੇ ਹੋ ਸੋ ਮੁੱਖ ਮੰਤਰੀ ਰਹਿ ਜਾਂਦੇ ਤੇ ਅੱਜ ਨੈਤਿਕਤਾ ਦਿਖਾਉਣ ਦਾ ਸਮਾਂ ਤੇ ਜਿਆ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਦੇ ਇਸ ਜਜਮੈਂਟ ਦਾ ਸਵਾਗਤ ਕਰਦੀ ਹੈ ਤਾਂ ਉਹ ਸਵਾਗਤ ਤਾਂ ਬਣਦਾ ਹੈ ਜੇ ਸੁਪਰੀਮ ਕੋਰਟ ਦੀ ਕਈ ਗੱਲ ਮੰਨੀ ਜਾਵੇ ਤੇ ਕਿਸੇ ਐਸੇ ਸਖਸ਼ ਨੂੰ ਹੁਣ ਦਿੱਲੀ ਦਾ ਮੁੱਖ ਮੰਤਰੀ ਬਣਾਓ ਜਿਹੜਾ ਘੱਟੋ-ਘੱਟ ਦਫ਼ਤਰ ਜਾ ਸਕਦਾ ਹੋਵੇ ਲੋਕਾਂ ਦੀ ਭਲਾਈ ਵਾਲੀਆਂ ਜਿਹੜੀਆਂ ਫਾਈਲਾਂ ਨੇ ਉਹਨਾਂ ਤੇ ਦਸਕਤ ਕਰ ਸਕਦਾ ਹੋਵੇ ਸੋ ਕਰਵਿੰਦ ਕੇਜਰੀਵਾਲ ਤਾਂ ਜਾ ਨਹੀਂ ਸਕਦੇ ਦਸਕਤ ਕਰ ਨਹੀਂ ਸਕਦੇ ਸੋ ਆਮ ਆਦਮੀ ਪਾਰਟੀ ਨੇ ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਤਾਂ ਬਹੁਤ ਨੈਤਿਕਤਾ ਦੇ ਪਾਠ ਪੜਾਏ ਤੇ ਅੱਜ ਪਤਾ ਲੱਗਣਾ ਜਦੋਂ ਸੁਪਰੀਮ ਕੋਰਟ ਦੀਆਂ ਸ਼ਰਤਾਂ ਦੇ ਤਹਿਤ ਨੈਤਿਕਤਾ ਆਪ ਦਿਖਾਉਣ ਅਰਤੀ ਦੇ ਦੇ ਮੁੱਖ ਸਲਾਹਕਾਰ ਨੇ ਜਿੰਨਾ ਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸੰਜੀਤ ਸਿੰਘ ਰਾਗਵਚਟਾ ਸੰਦੀਪ ਪਾਠਕ ਮੇਰਾ ਉਹਨਾਂ ਨੂੰ ਵੀ ਸਵਾਲ ਕਿ ਹੁਣ ਸਹੀ ਸਲਾਹ ਦਿਓ ਕਿਉਂਕਿ ਸੁਪਰੀਮ ਕੋਰਟ ਦਾ ਇੱਕ ਇੱਕ ਸ਼ਬਦ ਬਹੁਤ ਡੂੰਗਾ ਤੇ ਸੁਪਰੀਮ ਕੋਰਟ ਦੇ ਮੁਤਾਬਕ ਇਹ ਫਿਟ ਨਹੀਂ ਹੈਗੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਰਹਿਣ ਦੇ ਤੇ ਫਾਈਲਾਂ ਦਸਕਤ ਕਰਨ ਦੇ ਸੋ ਇਹਦਾ ਜਵਾਬ ਹੁਣ ਆਮ ਆਦਮੀ ਪਾਰਟੀ ਦਵੇ ਉਮੀਦ ਰਹੇਗੀ ਕਿਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਅਸਤੀਫਾ ਲੈ ਕੇ ਦਿੱਲੀ ਦੇ ਲੋਕਾਂ ਦੀ ਭਲਾਈ ਦੇ ਲਈ ਕਿਸੇ ਐਸੇ ਸ਼ਖਸ ਨੂੰ ਮੁੱਖ ਮੰਤਰੀ ਬਣਾਏਗੀ ਜਿਹੜਾ ਘੱਟੋ-ਘੱਟ ਦਫ਼ਤਰ ਜਾ ਕੇ ਦਿੱਲੀ ਦਾ ਕੰਮਕਾਜ ਸੰਭਾਲ ਸਕੇ ਕਿਉਂਕਿ ਇਹ ਦੇਸ਼ ਦੀ ਰਾਜਧਾਨੀ ਹੈ ਕਿ ਕੋਈ ਹੋਰ ਛੋਟਾ ਜਾਂ ਕੋਈ ਜ਼ਿਲ੍ਹਾ ਨਹੀਂ ਕੋਈ ਹੋਰ ਐਸਾ ਸੂਬਾ ਨਹੀਂ ਕਿ ਦੇਸ਼ ਦੀ ਰਾਜਧਾਨੀ ਦੇ ਮੁੱਖ ਮੰਤਰੀ ਦੀ ਗੱਲ ਹੈ ਸੋ ਸਵਿਰਦਤਾ ਦੇ ਨਾਲ ਇਹਦੇ ਉੱਤੇ ਫੈਸਲਾ ਲਾ